ਸਮਾਜ ਸੇਵੀ baldevsingh ਨੇ Ludhiana ਦੇ ਦੁੱਗਰੀ ਸਥਿਤ ਇੱਕ ਨਿੱਜੀ ਹੋਟਲ ਵਿੱਚ pressconference ਦੌਰਾਨ ਦਲਿਤ ਭਾਈਚਾਰੇ ਨਾਲ ਕਥਿਤ ਤੌਰ ਤੇ ਹੋਣ ਵਾਲੇ ਵਿਤਕਰੇ ਨੂੰ ਲੈ ਕੇ ਆਵਾਜ਼ ਚੁੱਕੀ ਹੈ, ਜਿਨ੍ਹਾਂ ਨੇ ਆਰੋਪ ਲਾਇਆ ਕਿ ਭਾਵੇਂ ਸੂਬੇ ਵਿੱਚ ਰਾਖਵਾਂਕਰਨ ਦਿੱਤਾ ਗਿਆ ਹੈ, ਲੇਕਿਨ ਫਿਰ ਵੀ ਹਾਲੇ ਤੱਕ ਦਲਿਤ ਭਾਈਚਾਰਾ ਆਪਣੇ ਹੱਕਾਂ ਪ੍ਰਤੀ ਜਾਗਰੂਕ ਨਹੀਂ ਹੈ। ਸੁਣੋ ਕੀ ਕਿਹਾ ਉਹਨਾਂ ਨੇ।
ਮੇਰਾ ਨਾਮ baldevsingh ਹੈ ਜੀ। ਮੈਂ ਅੱਜ ਬਾਬਾ ਅੰਬੇਦਕਰ ਸਾਹਿਬ ਦੀਆਂ ਜਿਹੜੀਆਂ ਉਹਨਾਂ ਨੇ ਸਾਡੇ ਕੌਮ ਨੂੰ ਸੇਵਾਵਾਂ ਦਿੱਤੀਆਂ, ਪਰ ਉਹ ਸਾਡੇ ਕਿਸੇ ਤੱਕ ਨਹੀਂ ਪਹੁੰਚ ਸਕੀਆਂ, ਉਹਦੇ ਰਿਗਾਰਡਿੰਗ ਮੈਂ ਤੁਹਾਨੂੰ ਉਹਨਾਂ ਵਾਸਤੇ ਕੁਝ ਚਾਨਣਾ ਪਾਉਣਾ ਚਾਹੁੰਦਾ ਹਾਂ। ਅੱਜ ਮੈਂ ਇਸ ਮੌਕੇ 'ਤੇ ਤੁਹਾਡੇ ਸਾਰਿਆਂ ਨਾਲ ਰਲ ਕੇ ਜੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ, ਉਹ ਉਸ ਮਹਾਨ ਸ਼ਖਸੀਅਤ ਨੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦਲਿਤ ਸਮਾਜ ਨੂੰ ਅਤੇ ਉਹਨਾਂ ਦੇ ਸਮਾਜ ਵਿੱਚ ਸਾਰਿਆਂ ਦੇ ਬਰਾਬਰ ਖੜ੍ਹੇ ਹੋਣ ਦੇ ਹੱਕ ਦੇਣ ਬਾਰੇ ਹੈ। ਉਹਨਾਂ ਨੇ ਸੰਵਿਧਾਨ ਦੇ ਰਾਹੀਂ ਸਾਨੂੰ ਜੋ ਦਿੱਤਾ, ਉਹਨਾਂ ਦੀ ਵਿਚਾਰਧਾਰਾ ਉਹ ਜੋ ਉਸ 'ਤੇ ਦੇ ਕੇ ਅਸੀਂ ਉਸ ਨੂੰ ਪੂਰੀ ਤਰ੍ਹਾਂ ਨਹੀਂ ਅਪਣਾ ਸਕੇ। ਮੈਂ ਬਾਬਾ ਸਾਹਿਬ ਦੀ ਉਸ ਸੋਚ ਦੇ ਨਾਲ ਸਹਿਮਤ ਹਾਂ ਕਿ ਮੈਨੂੰ ਮੇਰੇ ਹੀ ਸਮਾਜ ਦੇ ਲੋਕਾਂ ਨੇ ਧੋਖਾ ਦਿੱਤਾ ਹੈ, ਜੋ ਕਿ ਅੱਜ ਵੀ ਉਸੇ ਤਰ੍ਹਾਂ ਜਾਰੀ ਹੈ। ਬਾਬਾ ਸਾਹਿਬ ਨੇ ਆਪਣੇ ਸਮਾਜ ਦੇ ਲੋਕਾਂ ਨੂੰ ਪੜ੍ਹ ਲਿਖ ਕੇ ਸੰਘਰਸ਼ ਕਰਨ ਨੂੰ ਕਿਹਾ ਸੀ, ਪਰ ਅਸੀਂ ਇਹ ਅਜਿਹਾ ਨਹੀਂ ਕਰ ਸਕਦੇ। ਅਸੀਂ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਭੁੱਲ ਕੇ ਦੂਜੀਆਂ ਪਾਰਟੀਆਂ ਦੀ ਵਿਚਾਰਧਾਰਾ ਨੂੰ ਅਪਣਾ ਕੇ ਉਹਨਾਂ ਵਿੱਚ ਜਜ਼ਬ ਹੋ ਕੇ ਰਹਿ ਗਏ ਅਤੇ ਆਪਣੇ ਨਿੱਜੀ ਹਿੱਤਾਂ ਨੂੰ ਪਹਿਲ ਦੇ ਕੇ ਮਿਸਾਲ ਵਜੋਂ Punjab ਵਿੱਚ।
ਜੀ, ਤੁਹਾਨੂੰ ਕਿਵੇਂ ਲੱਗਦਾ ਹੈ, ਕਿਵੇਂ ਕਿਸ ਤਰੀਕੇ ਨਾਲ ਉਹਨਾਂ ਦੇ ਜਿਹੜੇ ਵਿਚਾਰ ਸੀਗੇ ਉਹ ਨਹੀਂ ਜਿਹੜੇ ਆ ਪ੍ਰੈਕਟੀਕਲ ਹੋ ਸਕੇ?
ਹਾਂਜੀ।
ਕਿਵੇਂ ਕਾਰਨ ਲੱਗਦਾ ਤੁਹਾਨੂੰ, ਕਿਵੇਂ ਲੱਗਦਾ?
ਬਾਬਾ ਸਾਹਿਬ ਨੇ ਨਾ ਸਾਨੂੰ ਕਿਹਾ ਸੀ, ਜਿੰਨਾ ਚਿਰ ਤੁਸੀਂ ਸਾਨੂੰ ਸਰਕਾਰ ਦੇ ਵਿੱਚ ਸਾਨੂੰ ਜਗ੍ਹਾ ਨਹੀਂ ਮਿਲਦੀ, ਓਨਾ ਚਿਰ ਸਾਨੂੰ ਉੱਥੇ ਕੋਈ ਨਿਆਂ ਨਹੀਂ ਮਿਲਣਾ। ਉਹਨਾਂ ਨੇ ਇਸ ਨੂੰ ਕਰਨ ਵਾਸਤੇ ਸਾਨੂੰ ਉਹਦੇ ਵਿੱਚ ਰਿਜ਼ਰਵੇਸ਼ਨ ਸਾਨੂੰ ਲਾਗੂ ਕਰਾਈ।
ਹਰੇਕ ਪਾਰਟੀ ਦੇ ਵਿੱਚ ਜੀ ਦਲਿਤ ਦੇ ਲੀਡਰ ਹੈਗੇ ਨੇ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਉਹ ਫਿਰ ਤੁਹਾਡੀ ਗੱਲ ਨਹੀਂ ਕਰਦੇ ਕਿਸੇ ਦੀ ਦਲਿਤਾਂ ਦੀ?
ਉਹ ਜਦੋਂ ਵੀ ਉਹ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਕੇ ਸਿਰਫ ਇੱਕ ਟਿਕਟ ਲੈਣ, ਆਪਣੇ ਨਿੱਜੀ ਹਿੱਤ ਨੂੰ ਲੈ ਕੇ ਵੀ ਇੱਕ ਮੈਂ ਟਿਕਟ ਲੈਣੀ ਆ, ਟਿਕਟ ਲੈ ਲੈਂਦਾ। ਜੇ ਉਹ ਤੇ ਲੈ ਕੇ ਜਿੱਤ ਕੇ ਉਹ ਵਿਧਾਨ ਸਭਾ 'ਚ ਜਾ ਕੇ ਬੋਲਦਾ ਨਹੀਂ ਨਾ, ਪਾਰਲੀਮੈਂਟ 'ਚ ਜਾ ਕੇ ਉਸਨੂੰ ਇਹ ਖਤਰਾ ਹੁੰਦਾ, ਜੇ ਅੱਜ ਮੈਂ ਬੋਲਿਆ ਤਾਂ ਅਗਲੀ ਵਾਰੀ ਮੈਨੂੰ ਟਿਕਟ ਨਹੀਂ ਮਿਲਣੀ। ਉਹ ਇਸ ਡਰ ਹੈ ਤਾਂ ਉਹ ਕੁਛ ਬੋਲਣ ਤੋਂ ਸਮਰੱਥ ਹੈ ਅਤੇ ਸਾਡੇ ਆਪਣੇ ਸਮਾਜ ਬਾਰੇ ਜਾਂ ਕਿਸੇ ਵੀ ਬਾਰੇ ਉਹਨਾਂ ਨੇ ਅੱਜ ਤੱਕ ਕੋਈ ਗੱਲ ਨਹੀਂ ਕੀਤੀ।
ਤੇ ਤੁਸੀਂ ਸਮਾਜ ਨੂੰ ਕਿੱਦਾਂ ਇਕੱਠਾ ਕਰੋਗੇ? ਇਕੱਠੇ ਕਰਨ ਦੀ ਗੱਲ ਤੁਸੀਂ ਕਰ ਰਹੇ ਹੋ, ਕਿੱਦਾਂ ਇਕੱਠਾ ਕਰੋਗੇ? ਕਿਉਂਕਿ ਅਲੱਗ-ਅਲੱਗ ਹਰੇਕ ਪਾਰਟੀ ਦੇ ਵਿੱਚ ਹੈਗੇ ਨੇ।
ਦੇਖੋ, ਇਹਦੇ ਵਾਸਤੇ ਆਪਾਂ ਨੂੰ ਕੋਸ਼ਿਸ਼ ਕਰਨੀ ਪੈਣੀ ਆ। ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਵੀ ਇੱਕ ਮਿਸਾਲ ਦੇ ਤੌਰ 'ਤੇ ਆਪਾਂ Punjab ਸਟੇਟ ਨੂੰ ਲੈ ਲੈਂਦੇ ਹਾਂ, ਇਹਦੇ ਵਿੱਚ 117 ਹਲਕੇ ਆ। ਜੇ 117 ਦੇ ਵਿੱਚੋਂ ਆਪਾਂ 34 ਸੀਟਾਂ ਹਲਕੇ ਰਿਜ਼ਰਵ ਹੈ। ਜੇ ਅਸੀਂ 134 ਦੇ ਵਿੱਚੋਂ 117 ਵਿੱਚ 134 ਕੱਢ ਦਿੰਦੇ ਹਾਂ ਅਤੇ 83 ਸੀਟਾਂ ਬਚਦੀਆਂ, ਜਿਹੜੀਆਂ ਦੂਸਰੀਆਂ ਪਾਰਟੀਆਂ ਉੱਥੇ ਹੀ ਇੰਨੇ ਕੁ ਬੰਦਿਆਂ ਨੂੰ ਹੀ ਖੜ੍ਹੇ ਕਰ ਸਕਦੀਆਂ, ਪਰ 84ਵਾਂ ਬੰਦਾ ਨਹੀਂ ਕਰ ਸਕਦੀਆਂ। ਪਰ ਸਾਡੇ ਕੋਲ 34 ਤੋਂ ਵੱਧ ਉੱਪਰ ਤੱਕ ਜਿੰਨੇ ਮਰਜ਼ੀ ਬੰਦੇ ਖੜ੍ਹੇ ਕਰ ਸਕਦੇ ਆ। ਸਾਡੇ ਕੋਲ ਕੋਈ 150 ਬੰਦਾ ਹੈਗਾ ਸਾਰਾ, ਸਾਰੀਆਂ ਪਾਰਟੀਆਂ ਮਿਲਾ ਕੇ ਜਿੰਨਾ ਕੁ ਹੈਗਾ, ਉਹ ਸਿਰਫ ਆਪਣੇ ਉਸ 84 34 ਸੀਟਾਂ ਦੇ ਵਿੱਚ ਰਲ ਕੇ ਅੜ ਕੇ ਬਹਿ ਗਏ ਅਤੇ ਉਹਦੇ ਵਿੱਚ ਹੀ ਉਹ ਘੇਰੇ ਕਰਨੇ, ਆਪਸ ਵਿੱਚ ਹੀ ਲੜਨ ਲੱਗ ਪਏ। ਉਹਨਾਂ ਨੇ ਉਸ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਉਹ ਕੋਸ਼ਿਸ਼ ਕਰਦੇ ਆ ਤਾਂ 34 ਸੀਟਾਂ ਤਾਂ ਸਾਡੇ ਕੋਲ ਹੈਗੀਆਂ ਹੈਗੀਆਂ। ਉਸ ਤੋਂ ਬਾਅਦ ਉੱਪਰ ਜਾ ਕੇ ਸਾਡੇ ਕੋਲ ਸਾਨੂੰ ਸਰਕਾਰ ਬਣਾਉਣ ਦੇ 35 83 ਨੰਬਰ ਸਾਨੂੰ 25 ਸੀਟਾਂ ਦੀ ਲੋੜ ਹੈ।
ਅੱਜ ਦੇ ਜਿੱਦਾਂ ਹੁਣ ਅੰਬੇਡਕਰ ਦਿਵਸ ਵੀ ਆ ਰਿਹਾ ਤੇ ਉਹਦੇ ਉੱਤੇ ਲਗਾਤਾਰ ਇੱਕੋ ਹੀ ਗੱਲ ਹੁੰਦੀ ਹੈ ਕਿ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਅੰਬੇਡਕਰ ਦਾ, ਜਿਹੜੇ ਵੀ ਦਲਿਤ ਸਮਾਜ ਦੇ ਹੈਗੇ।
ਹਾਂਜੀ ਹਾਂਜੀ ਹਾਂ ਹਾਂ
ਲੇਕਿਨ ਅੱਜ ਵੀ ਦੇਖਦੇ ਹਾਂ ਕਿ ਦਲਿਤ ਸਮਾਜ ਨੂੰ ਜਿੰਨੀਆਂ ਸਹੂਲਤਾਂ ਮਿਲਦੀਆਂ ਤੇ ਲੇਕਿਨ ਅੱਜ ਵੀ ਉਹ ਆਪਣੀਆਂ ਸਹੂਲਤਾਂ ਤੋਂ ਵਾਂਝੇ ਨੇ, ਕਿਉਂਕਿ ਉਹ ਪੜ੍ਹਦੇ ਨਹੀਂ ਗੇ।
ਸਰ, ਉਹਨਾਂ ਕੋਲ ਇੰਨੀ ਕਪੈਸਿਟੀ, ਉਹਨਾਂ ਨੇ ਜਦੋਂ ਪਿੱਛੇ ਬੈਕਗਰਾਊਂਡ ਹੈ ਉਹਨਾਂ ਦੇ, ਕੰਮ ਕਾਰ ਇਹ ਹੈ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਸਕਦੇ। ਉਹਨਾਂ ਨੂੰ ਘਰ ਆ ਕੇ ਕੰਮ ਕਰਨਾ ਪੈਂਦਾ। ਕਨਵੈਂਟ ਸਕੂਲਾਂ ਦੇ ਵਿੱਚ ਜਦੋਂ ਬੱਚੇ ਜਾਂਦੇ, ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ।
ਕਿਉਂ? ਲੇਕਿਨ ਅੱਜ ਕੱਲ੍ਹ ਤਾਂ ਹੁੰਦਾ ਸਰਕਾਰੀ ਸਕੂਲਾਂ 'ਚ ਵੀ ਸਰਕਾਰ ਕਹਿੰਦੀ ਹੈ ਫੈਸਿਲਿਟੀ ਦੇ ਦਿੱਤੀ।
ਸਰ, ਫੈਸਿਲਿਟੀ ਦੇ ਦਿੱਤੀ, ਉਹ ਤਾਂ ਬੱਚਿਆਂ ਨੂੰ ਮਿਲੀ ਹੈ ਨਾ, ਪਰ ਘਰ ਆ ਕੇ ਕੰਮ ਕਰੋ, ਘਰ ਤਾਂ ਉਹਨਾਂ ਨੂੰ ਆਪਣੇ ਦੂਜੇ ਕੰਮ ਕਰਨੇ ਪੈਂਦੇ ਆ।
ਹਾਂ,
ਦੂਜੇ ਬੱਚਿਆਂ ਨੂੰ ਤਾਂ ਹੈਗੇ ਆ ਕੋਈ ਕੰਮ ਨਹੀਂ, ਟਿਊਸ਼ਨਾਂ ਲੱਗ ਪੜ੍ਹਦੇ ਜਾ ਕੇ ਉਹਨਾਂ ਨੂੰ।
ਤੇ ਜਿੱਦਾਂ ਹੁਣ ਸਰਕਾਰ ਫੈਸਿਲਿਟੀ ਦਿੰਦੀ ਹੈ, ਲੇਕਿਨ ਉਹ ਫੈਸਿਲਿਟੀ ਤੋਂ ਦੂਜੇ ਜਿਹੜੇ ਜਨਰਲ ਕੈਟਾਗਰੀ ਦੇ ਬੱਚੇ ਉਹ ਵਾਂਝੇ ਰਹਿ ਜਾਂਦੇ ਤੇ ਤੁਹਾਡੀ ਜਿਹੜੀਆਂ ਸੀਟਾਂ ਉਹ ਖਾਲੀ ਰਹਿ ਜਾਂਦੀਆਂ ਨੇ, ਕਿਉਂਕਿ ਉਹ ਤੁਹਾਡੇ ਪੜ੍ਹੇ ਲਿਖੇ ਨਹੀਂ ਹੁੰਦੇ।
ਹਾਂਜੀ। ਉਹ ਨਹੀਂ ਫਿਰ
ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਰਾਖਵੀਂ ਸੀਟਾਂ ਨੇ, ਇਹ ਜਿਹੜੀਆਂ ਰਾਖਵੀਂ ਸੀਟ ਜਿਹੜੀ ਰੱਖੀਆਂ ਜਾਂਦੀਆਂ ਨੇ, ਮਤਲਬ ਕੋਈ ਵੀ ਫੈਸਿਲਿਟੀ ਆ, ਫੈਸਿਲਿਟੀ ਰੱਖੀ ਜਾਂਦੀ ਆ, ਉਹ ਤੁਹਾਨੂੰ ਨਹੀਂ ਮਿਲਦੀ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਹੂੰ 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 ਨਹੀਂ, ਇਹ ਨਹੀਂ ਮੈਂ ਕਿਹਾ, ਪਰ ਜਿੱਥੇ ਜਿਹਨਾਂ ਲੋਕਾਂ ਤੱਕ ਪਹੁੰਚਣੀ ਜੀ, ਉਹ ਨਹੀਂ ਪਹੁੰਚ ਰਹੀ। ਪਹੁੰਚ ਰਹੀ ਹੈ ਕੁਛ।
ਕਿਸ ਤਰ੍ਹਾਂ ਪਹੁੰਚਣੀ ਚਾਹੀਦੀ ਹੈ?
ਰਾਖਵਾਂਕਰਨ ਨਹੀਂ ਪਹੁੰਚ ਰਿਹਾ ਲੋਕਾਂ ਤੱਕ ਜੀ।
ਹੁਣ ਜੀ ਸਰ, ਮੈਂ ਤੁਹਾਨੂੰ ਇੱਕ
ਤੇ ਕਿੱਦਾਂ ਪਹੁੰਚਾਉਣ ਦੀ ਕੋਸ਼ਿਸ਼, ਤੁਸੀਂ ਕਿੱਦਾਂ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ ਜੀ ਇਹ ਸਾਰਾ?
ਮੈਂ ਤਾਂ ਸਭ ਤੋਂ ਪਹਿਲਾਂ ਇਹ ਕਰੂੰਗਾ, ਜਿੰਨਾ ਚਿਰ ਇਹ ਬੰਦੇ ਇਕੱਠੇ ਹੋ ਕੇ ਬਾਹਰ ਆ ਕੇ ਇੱਕ ਜਗ੍ਹਾ ਮੰਚ 'ਤੇ ਆ ਕੇ ਨਹੀਂ ਲੜਦੇ, ਤੇ ਓਨਾ ਚਿਰ ਇਹ ਪਾਰਟੀਆਂ ਸਾਨੂੰ ਸਾਡੇ ਹੱਕ ਨਹੀਂ ਦੇਣ ਦੇਣਗੀਆਂ।
ਤੁਹਾਡੀ ਰਣਨੀਤੀ ਕੀ ਹੈ ਜੀ? ਤੁਹਾਡੀ ਰਣਨੀਤੀ ਬਣਾਈ ਤੁਸੀਂ ਕੋਈ?
ਹਾਂਜੀ
ਕਿ ਲੋਕ ਸਭਾ ਚੁਣਾਵ ਆਉਣ ਵਾਲੇ, ਕਿ ਤੁਸੀਂ ਹੁਣ ਇਹਦੇ ਵਿੱਚ ਕਿਸ ਤਰ੍ਹਾਂ ਦੀ ਲੋਕਾਂ ਨੂੰ ਜਾਗਰੂਕ ਕਰੋਗੇ?
ਸਰ, ਮੈਂ ਲੋਕ ਸਭਾ ਦੇ ਹਜੇ ਇੰਨਾ ਨਹੀਂ ਕਰੂੰਗਾ ਟਿੱਪਣੀ, ਕਿਉਂਕਿ ਇਹ ਪੋਲੀਟੀਕਲ ਮਸਲਾ ਬਣਨਾ, ਪੋਲੀਟੀਕਲ ਮਸਲਾ ਨਹੀਂ ਲੈ ਕੇ ਮੈਂ ਬੈਠਾ।
ਸੋਸ਼ਲ ਲੈਵਲ ਤੇ ਤੁਸੀਂ ਕਿਸ ਤਰੀਕੇ ਨਾਲ ਜਾ ਰਹੇ ਹੋ ਹੁਣ ਅੱਗੇ?
ਕਿਹੜੀ ਰਣਨੀਤੀ ਹੈ ਤੁਹਾਡੀ, ਕਿਸ ਤਰ੍ਹਾਂ ਨਾਲ?
ਸੋਸ਼ਲ ਤੁਹਾਡੀ ਰਣਨੀਤੀ ਕੀ ਹੈ?
ਸੋਸ਼ਲ ਨੀਤੀ ਹੈ ਵੀ ਮੈਂ ਇਹਨਾਂ ਲੋਕਾਂ ਨੂੰ ਇਕੱਠੇ ਹੋਣ ਲਈ ਮਜਬੂਰ ਕਰੂੰਗਾ। ਇਹਨਾਂ ਨੂੰ ਲੋਕਾਂ ਨੂੰ ਕਹੂੰਗਾ ਜਾ ਕੇ ਵੀ ਇਹਨਾਂ ਨੂੰ ਹਿਸਾਬ ਪੁੱਛੋ ਵੀ ਤੁਸੀਂ ਤੁਹਾਨੂੰ ਅੱਜ ਤੱਕ ਕੀਤਾ ਕੀ ਆ। ਜਿਸ ਤਰ੍ਹਾਂ ਹੁਣ ਮੈਂ ਹੁਣ ਉਹ ਤੋਂ ਮੈਂ ਨਹੀਂ ਕਹਿਣਾ ਚਾਹੁੰਦਾ, ਫਿਰ ਪੋਲੀਟੀਕਲ ਵਿੱਚ ਆ ਜਾਣੀ ਗੱਲ।
ਨਾ, ਫਿਲਹਾਲ ਤੁਸੀਂ ਆਪਣਾ ਮਤਲਬ ਕਿ ਤੁਹਾਡੀ ਜਥੇਬੰਦੀ ਜਿਹੜੀ ਬਣਾਈ ਹੈ, ਹੁਣ ਤੁਸੀਂ ਲੋਕਾਂ ਨੂੰ ਇਕਜੁੱਟ ਕਰਨਾ ਸ਼ੁਰੂ ਕਰ ਦਿੱਤਾ ਹੈ?
ਬਸ ਕਰ ਦਿਓ
ਹਾਂਜੀ।
ਬਸ ਠੀਕ ਹੈ, thank you. ਚਲੋ।